ਜਿਸ ਦੇਸ਼ ਦਾ ਰਾਜਾ ਠੀਕ ਨਾ ਹੋਵੇ, ਜਿਸ ਬਾਗ ਦਾ ਮਾਲੀ ਠੀਕ ਨਾ ਹੋਵੇ, ਉਹ ਅਕਸਰ ਉੱਜੜ ਜਾਂਦੇ ਨੇ, ਉਹ ਅਕਸਰ ਉੱਜੜ ਜਾਂਦੇ ਨੇ। ਇਸ ਪੰਜਾਬ ਨੂੰ ਵੰਡਿਆ ਕਿਹਨੇ? ਹਰਿਆਣਾ ਹਿਮਾਚਲ ਵੱਖ ਹੋ ਗਏ, ਇਹ ਰਾਜਨੀਤੀ ਦਾ ਤੀਰ ਛੱਡਿਆ ਕਿਹਨੇ? ਲੋਕ ਤਾਂ ਖੁਸ਼ੀ ਖੁਸ਼ੀ ਵੱਸਦੇ ਸਨ, ਇਹਨਾਂ ਨੂੰ ਵੰਡਿਆ ਕਿਹਨੇ? ਵਾਅਦੇ ਕਰਕੇ ਨੇਤਾ ਮੁੱਕਰ ਜਾਂਦੇ ਨੇ। ਜਿਸ ਬਾਗ ਦਾ ਮਾਲੀ ਠੀਕ ਨਾ ਹੋਵੇ, ਉਹ ਅਕਸਰ ਉੱਜੜ ਜਾਂਦੇ ਨੇ, ਉੱਜੜ ਜਾਂਦੇ ਨੇ। ਜਾਗੋ ਲੋਕੋ ਜਾਗੋ, ਸਮਝਦਾਰ ਬਣੀਏ, ਆਪਣੇ ਬਾਗ ਦੀ ਰਾਖੀ ਆਪ ਕਰੀਏ, ਇਸ ਚਿੱਟੇ ਦੀ ਲੱਗੀ ਅੱਗ ਆਪ ਬੁਝਾਈਏ, ਕੁਝ ਸਮਝੀਏ, ਕੁਝ ਇੱਕ ਦੂਜੇ ਨੂੰ ਸਮਝਾਈਏ। ਧੋਖੇਬਾਜ਼, ਨਸ਼ੇਬਾਜ਼, ਲਾਰੇਬਾਜ਼ ਅਕਸਰ ਹਰ ਥਾਂ ਟੱਕਰ ਜਾਂਦੇ ਨੇ। ਜਿਸ ਬਾਗ ਦਾ ਮਾਲੀ ਠੀਕ ਨਾ ਹੋਵੇ, ਉਹ ਅਕਸਰ ਉੱਜੜ ਜਾਂਦੇ ਨੇ, ਉੱਜੜ ਜਾਂਦੇ ਨੇ। ਜਦੋਂ ਵੋਟਾਂ ਆਉਂਦੀਆਂ ਨੇ, ਇਹ ਨੇਤਾ ਸਭ ਥਾਂ ਲੱਭਦੇ ਨੇ। ਜਦੋਂ ਵੋਟਾਂ ਖਤਮ ਹੋ ਜਾਂਦੀਆਂ ਨੇ, ਇਹ ਗਲੀ ਮੁਹੱਲੇ ਕਿਉਂ ਨਹੀਂ ਵੜਦੇ? ਰੋਕ ਸਕਦੇ ਹਾਂ ਤਾਂ ਇਹਨਾਂ ਦੀਆਂ ਰਲ ਮਿਲ ਕੇ ਗੱਪਾਂ ਰੋਕੋ, ਇਹਨਾਂ ਦੀਆਂ ਝੂਠੀਆਂ ਗੱਪਾਂ ਰੋਕੋ, ਨਹੀਂ ਤਾਂ ਵੋਟ ਨੋਟਾ ਦੇ ਬਟਨ 'ਤੇ ਠੋਕੋ, ਨੋਟਾ ਦੇ ਬਟਨ 'ਤੇ ਠੋਕੋ। ਨੋਟਾ ਵੋਟਾਂ ਪਾਉਣ ਵਾਲੀ ਮਸ਼ੀਨ ਦੇ ਸਭ ਤੋਂ ਅਖੀਰ ਵਾਲਾ ਬਟਨ, ਨੋਟਾ, ਨੋਟਾ। ਨੋਟਾ ਨੂੰ ਵੋਟ ਪਾਉਣ ਦਾ ਮਤਲਬ ਇਹ ਆ ਕਿ ਸਾਨੂੰ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਪਸੰਦ ਨਹੀਂ ਹੈ, ਕਿਉਂਕਿ ਇਹ ਅਜੇ ਤੱਕ ਇਹ ਲਾਰੇ ਲਾਉਂਦੇ ਨੇ। ਇਹ ਅਜੇ ਇਹਨਾਂ ਕੋਲ ਗਲੀਆਂ ਨਾਲੀਆਂ ਅਤੇ ਲੋਕਾਂ ਨੂੰ ਪੀਣ ਵਾਲਾ ਪਾਣੀ, ਇਲਾਜ ਤਾਂ ਦਿੱਤਾ ਨਹੀਂ ਗਿਆ, ਅਤੇ ਇਹ ਨਸ਼ਾ ਕਿੱਥੋਂ ਬੰਦ ਕਰਾ ਲੈਣਗੇ? ਨਸ਼ੇ ਦੀ ਬਿਮਾਰੀ, ਚਿੱਟੇ ਦੀ ਬਿਮਾਰੀ ਜੇ ਕਿਤੇ ਵਿਕਦਾ ਵਿਕਾਉਂਦੇ ਨੇ, ਇਹਦੇ ਜ਼ਿੰਮੇਵਾਰ ਕੌਣ ਨੇ? ਇਹ ਵੀ ਸਾਨੂੰ ਸਮਝਣਾ ਪਊਗਾ। ਇਹ ਤਾਂ ਹੀ ਸਮਝਾਂਗੇ ਜੇ ਅਸੀਂ ਨੋਟਾ 'ਤੇ ਵੋਟਾਂ ਪਾਵਾਂਗੇ ਅਤੇ ਇਹਨਾਂ ਸੁੱਤੇ ਹੋਏ ਨੇਤਾ ਲੋਕਾਂ ਦੀਆਂ ਅੱਖਾਂ ਖੋਲ੍ਹਾਂਗੇ, ਤਾਂ ਜੋ ਸਾਡੀ ਜਵਾਨੀ ਬਚੀ ਬਚ ਸਕੇ, ਸਾਡਾ ਸਮਾਜ ਬਚ ਸਕੇ। ਨੋਟਾ, ਨੋਟਾ ਦੇ ਬਟਨ 'ਤੇ ਵੋਟ ਪਾਓ। ਨੋਟਾ, ਨੋਟਾ, ਨੋਟਾ।